Rajvir Jawanda ਦੇ ਪਿੰਡ ਤੋਂ ਸਿੰਗਰ Gagan Kokri ਦਾ ਪਿੰਡ ਥੋੜ੍ਹੀ ਦੂਰ ਤੇ ਹੀ ਹੈ, ਜਿਸ ਕਾਰਨ ਇਹਨਾਂ ਦੋਵਾਂ ਸਿੰਗਰਾਂ ਵਿੱਚ ਚੰਗੀ ਗੱਲਬਾਤ ਸੀ। ਤੇ Rajvir Jawanda ਦੇ ਜਾਣ ਤੋਂ ਬਾਅਦ Gagan Kokri ਹਰ ਰੋਜ਼ Rajvir Jawanda ਦੇ ਘਰ ਜਾਂਦਾ ਹੈ ਤੇ ਪਰਿਵਾਰ ਕੋਲ ਬੈਠ ਕੇ ਆਉਂਦਾ ਹੈ। ਤੇ ਅੱਜ Gagan Kokri ਨੇ Rajvir Jawanda ਨਾਲ ਆਪਣੀਆਂ ਕੁਝ ਯਾਦਾਂ ਸ਼ੇਅਰ ਕਰਦੇ ਹੋਏ ਲਿਖਿਆ ਕਿ ਜਵੰਦੇ ਵੀਰ, ਅਸੀਂ ਜਦ ਵੀ ਮਿਲੇ ਹੱਸ ਕੇ ਮਿਲੇ। ਤੈਨੂੰ ਤੇਰੀ ਲਾਸਟ ਜਗ੍ਹਾ ਲਿਜਾਣਾ ਸੌਖਾ ਨਹੀਂ ਸੀ ਬ੍ਰੋ। ਤੇਰੇ ਨਾਲ ਮੇਰਾ ਕੋਈ ਹਰ ਰੋਜ਼ ਦਾ ਉੱਠਣਾ ਬੈਠਣਾ ਨਹੀਂ ਸੀ, ਬਟ ਤੂੰ ਮੇਰੇ ਏਰੀਏ ਦਾ ਮਾਣ ਸੀ ਤੇ ਮੇਰੇ ਹਰ ਫੈਮਿਲੀ ਫੰਕਸ਼ਨ ਤੇ ਤੂੰ ਆਇਆ। ਮੈਨੂੰ ਪਤਾ ਨਹੀਂ ਸੀ ਮੈਂ ਤੇਰੇ ਏਦਾਂ ਆਊਂਗਾ। ਕਈ ਪ੍ਰਮੋਟਰ ਆਪਾਂ ਨੂੰ ਕਹਿ ਦਿੰਦੇ ਸੀ ਕਿ ਇਹ ਇੱਕੋ ਏਰੀਏ ਦੇ 6-6 ਫੁੱਟ ਦੇ ਨੇ, ਤਾਂ ਸੁਣ ਕੇ ਖੁਸ਼ੀ ਹੁੰਦੀ ਸੀ। ਤੇਰੇ ਜਾਣ ਤੋਂ ਬਾਅਦ ਮੈਂ ਹਰ ਰੋਜ਼ ਤੇਰੇ ਘਰੇ ਬੈਠ ਕੇ ਤੇਰੀ ਲਾਈਫ ਦੀਆਂ ਗੱਲਾਂ ਸੁਣ ਰਿਹਾ ਤੇ ਇਹ ਮਹਿਸੂਸ ਕਰ ਰਿਹਾ ਕਿ ਤੂੰ ਇਸ ਮੁਕਾਮ ਤੱਕ ਪਹੁੰਚਣ ਲਈ ਬਹੁਤ ਹੀ ਮਿਹਨਤ ਕੀਤੀ ਸੀ। ਕਿਸੇ ਵੀ ਫੇਮਸ ਬੰਦੇ ਦੀ ਐਕਚੁਅਲ ਜ਼ਿੰਦਗੀ ਬਾਰੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਇੱਥੇ ਤੱਕ ਕੀ ਚੀਜ਼ਾਂ ਤੋਂ ਲੰਘ ਕੇ ਆਇਆ ਹੈ। ਮੈਂ ਬ੍ਰੋ ਤੇਰੀ ਬੇਬੇ ਕੋਲ ਹਰ ਰੋਜ਼ ਹੁੰਨਾ ਤੇ ਮੈਂ ਉਸ ਮਾਂ ਨੂੰ ਧੰਨ ਮੰਨਦਾ ਆਪਦੀਆਂ ਨਜ਼ਰਾਂ 'ਚ, ਜਿਸ ਨੇ ਆਪਣਾ ਪੁੱਤ ਤੇ ਆਪਦਾ ਘਰ ਵਾਲਾ ਥੋੜ੍ਹੇ ਟਾਈਮ 'ਚ ਹੀ ਗਵਾ ਲਿਆ। ਉਹ ਮੈਨੂੰ ਹਰ ਰੋਜ਼ ਪੁੱਛਦੀ ਆ ਕਿ ਗਗਨ, ਰਾਜਵੀਰ ਕਿੱਥੇ ਆ? ਮੈਨੂੰ ਕੁਝ ਪਤਾ ਨਹੀਂ ਲੱਗਦਾ ਕਿ ਕੀ ਕਹਾਂ, ਮੈਂ ਬਸ ਨੀਵੀਂ ਪਾ ਕੇ ਸੁਣ ਲੈਨਾ। ਉਹ ਜਵਾਕਾਂ ਨੂੰ ਰੋਜ਼ ਵੇਖਦਾ ਜਿਨ੍ਹਾਂ ਨੇ ਆਪਦੇ ਬਾਪ ਨੂੰ ਕਦੇ ਨਹੀਂ ਮਿਲਣਾ। ਇਹ ਜੋ ਚੱਲ ਰਿਹਾ, ਇਸ ਚੀਜ਼ ਦਾ ਐਕਸਪੀਰੀਅੰਸ ਨਹੀਂ ਸੀ ਸਾਨੂੰ ਬ੍ਰੋ, ਸੋ ਬਹੁਤ ਔਖਾ ਹੈ ਇਹਨਾਂ ਚੀਜ਼ਾਂ ਨੂੰ ਹੈਂਡਲ ਕਰਨਾ। ਬ੍ਰੋ, ਤੂੰ ਬਹੁਤ ਕੁਝ ਵਧੀਆ ਕਰਕੇ ਗਿਆ ਆਪਣੀ ਫੈਮਿਲੀ ਲਈ, ਸਾਨੂੰ ਤੇਰੇ ਤੇ ਮਾਣ ਹੈ। ਅਖੀਰ ਤੇ Gagan Kokri ਨੇ ਕਿਹਾ ਕਿ ਰਾਜਵੀਰ, ਜੇਕਰ ਤੇਰੀ ਰੂਹ ਸੁਣਦੀ ਆ ਤੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਤੈਨੂੰ ਬਹੁਤ ਪਿਆਰ ਕਰਦੇ ਹਾਂ। ਧੰਨਵਾਦ ਤੇਰਾ ਮੈਨੂੰ ਤੇ ਮੇਰੀ ਫੈਮਿਲੀ ਨੂੰ ਇੰਨੀ ਇੱਜ਼ਤ ਦੇਣ ਵਾਸਤੇ। ਜਦੋਂ ਤੂੰ ਜਿਉਂਦਾ ਸੀ ਤਾਂ ਮੈਂ ਇਹ ਗੱਲਾਂ ਨਹੀਂ ਕਹਿ ਸਕਿਆ।